चला था जानिबे मंजिल, अकेले चला था जानिबे मंजिल, लोग जुड़ते गए और कारवां बनता गया। सबसे पहले हम लोग गुरु रविदास जी के मान सम्मान में एक नारा लगाते हैं। ਜੋ ਬੋਲੇ ਸੋ ਨਿਰਭੈ। आवाज बहुत कम आई है। ਜੋ ਬੋਲੇ ਸੋ ਨਿਰਭੈ। ਹਾਂਜੀ, ਜੈ ਗੁਰਦੇਵ। ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭਾਰਤ। ਇਸ ਲਈ ਕਿਉਂਕਿ ਇਹਦੇ 'ਚ ਛੋਟਾ ਜਿਹਾ ਮੀਨਿੰਗ ਆ ਕਿ ਜਿਵੇਂ ਦਾ ਭੀਮ, ਉਵੇਂ ਦਾ ਭਾਰਤ, ਕਿਉਂਕਿ ਇਸ ਦੁਨੀਆ ਦਾ ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਇਨਸਾਨ ਕੋਈ ਹੋਇਆ ਤਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਹੋਇਆ। ਤੇ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ, ਸਾਧੂਵਾਦ ਸਾਡੇ ਮਹਾਨ ਸੰਤ ਗਿਆਨਦਾਸ ਜੀ, ਜਿਨ੍ਹਾਂ ਦੀ ਬਦੌਲਤ ਇੰਨੀ ਉਮਰ ਹੁੰਦੇ ਹੋਏ ਵੀ ਏਡਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਤੁਹਾਡੇ ਲਈ। ਉਸ ਤੋਂ ਇਲਾਵਾ ਬਹੁਤ ਬਹੁਤ ਧੰਨਵਾਦ ਸਾਡੇ ਸਟੇਜ ਸੈਕਟਰੀ ਮਾਸਟਰ ਸੁਭਾਸ਼ ਜੀ ਤੇ ਸਾਡੇ ਲੈਕਚਰਰ ਜਿਹੜੇ ਸਾਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਆ। ਮੇਰੀ ਕਈ ਵਾਰੀ ਉਹਨਾਂ ਨਾਲ ਗੱਲ ਵੀ ਹੁੰਦੀ ਆ। ਤੁਹਾਡੇ ਪਿੰਡ ਦੇ ਜਿਹੜੇ ਲੈਕਚਰਰ ਆ ਨਿਰੰਜਨ ਸਿੰਘ ਜੀ, ਉਹਨਾਂ ਦਾ, ਨਿਰੰਜਨ ਸਿੰਘ, ਹਾਂਜੀ, ਇਹਨਾਂ ਦੇ ਕਲਾਸਮੇਟ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਜਦੋਂ ਵੀ ਕਾਲਜ ਯੂਨੀਵਰਸਿਟੀਆਂ 'ਚ ਕੋਈ ਪ੍ਰੋਗਰਾਮ ਕਰਦੇ ਆ, ਹਮੇਸ਼ਾ ਸਾਡੀ ਹੈਲਪ ਕਰਦੇ ਆ। ਤਾਂ ਮੈਂ ਸਿਰਫ 5 ਮਿੰਟ ਲਊਂਗਾ। ਸਭ ਤੋਂ ਪਹਿਲਾਂ ਬੜੀ ਖੁਸ਼ੀ ਹੋਈ ਕਿ ਅੱਜ ਗੁਰੂ ਰਵਿਦਾਸ ਜੀ ਦਾ ਜਿਹੜਾ ਸੰਤ ਸਮਾਗਮ ਇੱਥੇ ਰੱਖਿਆ ਗਿਆ ਆ, ਉਹਨੂੰ ਹਰ ਇਨਸਾਨ ਜਿਹੜਾ ਆ ਆਪਣੇ ਤਰੀਕੇ ਨਾਲ ਜਿਹੜਾ ਆ ਸੁਣ ਰਿਹਾ ਆ। ਲੇਕਿਨ ਇਹਦਾ ਮਤਲਬ ਇਹ ਨਹੀਂ ਹੋਣਾ ਚਾਹੀਦਾ ਕਿ ਅਸੀਂ ਸੌਂ ਕੇ ਜਿਹੜਾ ਆ ਜਾਂ ਟਾਈਮ ਪਾਸ ਕਰਕੇ ਜਿਹੜਾ ਆ ਜਾਂ ਲੰਗਰ ਖਾ ਕੇ ਆਪਣੇ ਘਰ ਨੂੰ ਚਲੇ ਜਾਣਾ ਹੈ। ਨਹੀਂ, ਅਗਰ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਗੱਲ ਕਰਦੇ ਹਾਂ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ, ਇੱਕ ਵਾਰ ਬਾਹਰੋਂ ਕੁਝ ਲੋਕ ਆਏ, ਕੋਈ ਪੱਤਰਕਾਰ ਆਏ ਬਾਹਰੋਂ। ਸਭ ਤੋਂ ਪਹਿਲਾਂ ਉਹ ਨਹਿਰੂ ਕੋਲੇ ਗਏ। ਉਹਨਾਂ ਨੇ ਦੇਖਿਆ ਰਾਤ ਦਾ 7, 7:30 ਵਜੇ ਦਾ ਸਮਾਂ ਸੀਗਾ, ਤਾਂ ਨਹਿਰੂ ਸੁੱਤਾ ਪਿਆ ਸੀ। ਉਸ ਤੋਂ ਬਾਅਦ ਕਰੀਬ 8 ਤੋਂ 9 ਵਜੇ ਦਾ ਸਮਾਂ ਹੋਣਾ ਰਾਤ ਦਾ, ਉਹ ਗਾਂਧੀ ਕੋਲ ਚਲੇ ਗਏ ਤੇ ਉਹਨਾਂ ਨੇ ਦੇਖਿਆ ਕਿ ਗਾਂਧੀ ਵੀ ਸੁੱਤਾ ਪਿਆ ਸੀ। ਕਰੀਬ 2:30 ਤੋਂ 3 ਵਜੇ ਦਾ ਸਮਾਂ ਸੀ ਰਾਤ ਦਾ, ਔਰ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਕੋਲੇ ਜਾਂਦੇ ਆ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਬੈਠ ਕੇ ਪੜ੍ਹ ਲਿਖ ਰਿਹਾ ਹੁੰਦਾ ਆ। ਤਾਂ ਜਦੋਂ ਪੱਤਰਕਾਰ ਨੇ ਉਹਨੂੰ ਪੁੱਛਿਆ ਕਿ ਇਸ ਦੇਸ਼ ਦੇ ਵੱਡੇ ਨੇਤਾ ਨਹਿਰੂ ਤੇ ਗਾਂਧੀ ਸੁੱਤੇ ਪਏ ਆ ਤੇ ਤੁਸੀਂ ਆ 2 ਤੋਂ 2:30 ਵਜੇ ਵੀ ਜਾਗ ਰਹੇ ਆ, ਇਹਦਾ ਕਾਰਨ ਕੀ ਆ?
ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਪਤਾ ਕੀ ਕਹਿੰਦਾ? ਬਾਬਾ ਸਾਹਿਬ ਅੰਬੇਡਕਰ ਕਹਿੰਦਾ, ਗਾਂਧੀ ਨਹਿਰੂ ਇਸ ਕਰਕੇ ਸੁੱਤਾ ਪਿਆ ਕਿਉਂਕਿ ਉਹਦਾ ਸਮਾਜ ਜਾਗਦਾ, ਤੇ ਮੈਂ ਇਸ ਕਰਕੇ ਜਾਗਦਾ ਕਿਉਂਕਿ ਮੇਰਾ ਸਮਾਜ ਸੁੱਤਾ ਪਿਆ ਆ। 5000 ਸਾਲ ਦੀ ਗੁਲਾਮੀ ਹੋ ਗਈ। ਸੰਤ ਮਹਾਤਮਾ ਇੱਥੇ ਸਮਾਗਮ ਕਰਦੇ ਤੁਹਾਨੂੰ ਜਗਾਉਣ ਦੇ ਲਈ, ਤੇ ਤੁਸੀਂ ਇੱਕ ਦਿਨ ਜਾਗ ਕੇ ਨਹੀਂ ਦੇਖ ਸਕਦੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਸਕੂਲੇ ਪੜ੍ਹਦਾ, ਉਹਨੂੰ ਚੱਪਲਾਂ ਨੇੜੇ ਬਿਠਾਇਆ ਜਾਂਦਾ। ਬਾਹਰੋਂ ਪ੍ਰੋਫੈਸਰ ਆਏ, ਉਹਨੇ ਤਾਂ ਪੁੱਛਿਆ ਸਟੂਡੈਂਟਸ ਨੂੰ ਕਲਾਸਰੂਮ ਦੇ ਅੰਦਰ ਜਿਹੜੇ ਬੈਠੇ ਸੀ ਕਿ ਐਵੇਂ ਦੀ ਚੀਜ਼ ਦੱਸੋ ਜਿਹਨੂੰ ਅਸੀਂ ਦੇਖ ਸਕਦੇ ਹਾਂ, ਛੂ ਨਹੀਂ ਸਕਦੇ। ਤਾਂ ਸਾਰੇ ਬੱਚਿਆਂ ਨੇ ਕਿਹਾ, ਸਰ, ਸੂਰਜ ਆ, ਚੰਨ ਆ, ਤਾਰੇ ਨੇ, ਜਿਹਨੂੰ ਅਸੀਂ ਦੇਖ ਸਕਦੇ ਹਾਂ, ਛੂ ਨਹੀਂ ਸਕਦੇ। ਜਦੋਂ ਪ੍ਰੋਫੈਸਰ ਜਾਣ ਲੱਗਿਆ ਕਿ ਕਾਫੀ ਇੰਟੈਲੀਜੈਂਟ ਬੱਚੇ ਆ, ਮਾਤਰ 7 ਸਾਲ ਦਾ ਬੱਚਾ ਚੱਪਲਾਂ ਨੇੜੇ ਬੈਠਾ, ਉਹਦਾ ਹੱਥ ਖੜਾ। ਉਹ ਕਹਿੰਦੇ, ਬੇਟਾ, ਤੇਰਾ ਹੱਥ ਖੜਾ ਕਿਉਂ? ਉਹ ਕਹਿੰਦੇ, ਜਿਹੜਾ ਤੁਸੀਂ ਸਵਾਲ ਪੁੱਛਿਆ ਸਰ, ਉਸ ਸਵਾਲ ਦੇ ਮੇਰੇ ਕੋਲੇ ਦੋ ਜਵਾਬ। ਕਹਿੰਦਾ, ਕਿਹੜੇ? ਉਹਨੇ ਕਿਹਾ, ਪਹਿਲਾ, ਸੂਰਜ ਆ, ਚੰਨ ਆ, ਤਾਰੇ ਨੇ, ਜਿਹਨੂੰ ਮੈਂ ਦੇਖ ਸਕਦਾ, ਛੂ ਨਹੀਂ ਸਕਦਾ, ਤੇ ਦੂਜਾ ਪਾਣੀ ਦਾ ਘੜਾ ਰੱਖਿਆ, ਜਿਹਨੂੰ ਮੈਂ ਦੇਖ ਸਕਦਾ, ਛੂ ਨਹੀਂ ਸਕਦਾ। ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ, 6-7 ਸਾਲ ਦਾ ਬੱਚਾ ਘਰੋਂ ਪਾਣੀ ਪੀ ਕੇ ਆਂਦਾ, ਵਾਪਸ ਘਰ ਹੀ ਪਾਣੀ ਪੀਂਦਾ। ਆਪਦੀ ਮਾਂ ਨੂੰ ਕਹਿੰਦਾ, ਮਾਂ, ਮੈਨੂੰ ਪਾਣੀ ਕਿਉਂ ਨਹੀਂ ਪੀਣ ਦਿੰਦੇ? ਉਹਦੀ ਮਾਂ ਕਹਿੰਦੀ, ਬੇਟਾ, ਇਹ ਤਾਂ ਪਤਾ ਨਹੀਂ ਤੈਨੂੰ ਪਾਣੀ ਕਿਉਂ ਨਹੀਂ ਪੀਣ ਦਿੰਦੇ, ਤੂੰ ਘਰੋਂ ਪਾਣੀ ਪੀ ਕੇ ਆਇਆ ਕਰ, ਵਾਪਸ ਘਰ ਹੀ ਪਾਣੀ ਪੀ ਲਿਆ ਕਰ। ਤਾਂ ਆਪਣੀ ਮਾਂ ਨੂੰ ਕਹਿੰਦਾ, 7 ਸਾਲ ਦਾ ਬੱਚਾ ਕਹਿੰਦਾ, ਮਾਂ, ਜਦ ਮੈਂ ਵੱਡਾ ਹੋਵਾਂਗਾ, ਸਭ ਤੋਂ ਪਹਿਲਾਂ ਪਾਣੀ ਦੇ ਲਈ ਲੜਾਂਗਾ, ਪਾਣੀ ਦੇ ਲਈ। ਉਹ ਬਾਬਾ ਸਾਹਿਬ ਨੂੰ ਪਾਣੀ ਨਹੀਂ ਮਿਲਿਆ। ਉਹਦੇ ਬੱਚੇ ਚਾਰ ਬਿਨਾਂ ਦਵਾਈ ਕਾਰਨ ਮਰ ਗਏ। ਉਹਦੀ ਪਤਨੀ ਰਮਾ ਬਾਈ ਅੰਬੇਡਕਰ 35 ਸਾਲ ਦੀ ਉਮਰ 'ਚ ਚਲੀ ਗਈ। ਲੇਕਿਨ ਜਦੋਂ ਮੈਂ ਸਕੂਲ 'ਚ ਗਿਆ, ਤੁਹਾਡੇ ਬੱਚੇ ਸਕੂਲ 'ਚ ਗਏ, ਉੱਥੇ ਦੇ ਪ੍ਰਿੰਸੀਪਲ ਨੂੰ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਬੈਠਣ ਦੇ ਲਈ ਕੁਰਸੀ ਦਿੱਤੀ ਤੇ ਤੁਹਾਡੇ ਲਈ ਆਰਓ ਤੇ ਬਿਸਲਰੀ ਦਾ ਪਾਣੀ ਆਇਆ। ਅਗਰ ਇਹ ਕਿਸੇ ਦੀ ਦੇਣ ਆ ਤਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਦੇਣ ਆ। ਰਿਜ਼ਰਵੇਸ਼ਨ ਨਾਲ ਨਹੀਂ ਜੋੜਨਾ। ਕਨਸਟੀਟਿਊਸ਼ਨ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਨੇ ਰਿਜ਼ਰਵੇਸ਼ਨ ਸ਼ਬਦ ਨਹੀਂ ਆ, ਕੋਟਾ ਸ਼ਬਦ ਨਹੀਂ ਆ, ਰਿਪਰੈਜ਼ੈਂਟੇਸ਼ਨ ਆ, ਹਿੱਸੇਦਾਰੀ ਆ। ਜਿਹੜੇ ਕੁਝ ਲੋਕ ਬਾਬਾ ਸਾਹਿਬ ਨੂੰ ਨਹੀਂ ਪੜ੍ਹਦੇ, ਸੰਵਿਧਾਨ ਨੂੰ ਪੜ੍ਹਨਾ ਚਾਹੀਦਾ। ਸੰਵਿਧਾਨ ਦੇ ਵਿੱਚ ਹਰੇਕ ਨੂੰ ਬਰਾਬਰ ਦੇ ਅਧਿਕਾਰ ਆ, ਚਾਹੇ ਐਸਸੀ ਆ, ਚਾਹੇ ਐਸਟੀ ਆ, ਚਾਹੇ ਬੀਸੀ ਆ, ਚਾਹੇ ਜਨਰਲ ਆ। ਉਹ ਔਰਤ ਜਿਹਨੂੰ ਪੈਰਾਂ ਦੀ ਜੁੱਤੀ ਕਿਹਾ ਜਾਂਦਾ, ਗੁਰੂ ਨਾਨਕ ਦੇਵ ਜੀ ਕਹਿੰਦੇ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਗੁਰੂ ਨਾਨਕ ਦੇਵ ਜੀ ਨੇ ਮਹਿਲਾਵਾਂ ਨੂੰ ਹੱਕ ਅਧਿਕਾਰ ਦੀ ਗੱਲ ਕੀਤੀ। ਮਹਿਲਾਵਾਂ ਨੂੰ ਸਤੀ ਕਰ ਦਿੱਤਾ ਜਾਂਦਾ ਸੀਗਾ, ਪੜ੍ਹਨ ਦੀ ਇਜਾਜ਼ਤ ਨਹੀਂ, ਘੁੰਘਟ ਤੇ ਰੱਖਿਆ ਜਾਂਦਾ ਸੀਗਾ।
ਪੈਰਾਂ ਦੀ ਜੁੱਤੀ ਤੱਕ ਇਸ ਭਾਰਤ ਦੀ ਜਿਹੜੀ ਇਸਤਰੀ ਆ, ਔਰਤਾਂ ਨੇ, ਉਹਨਾਂ ਨੂੰ ਕਿਹਾ ਗਿਆ। ਔਰਤ ਕਿਸੇ ਵੀ ਜਾਤ ਦੀ, ਕਿਸੇ ਵੀ ਧਰਮ ਦੀ ਹੋਵੇ, ਸਭ ਨੂੰ ਪੈਰਾਂ ਦੀ ਜੁੱਤੀ ਦੇ ਬਰਾਬਰ ਸਮਝਿਆ। ਲੇਕਿਨ ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਹਿੰਦੂ ਕੋਡ ਬਿੱਲ ਮਹਿਲਾਵਾਂ ਲਈ ਲੈ ਕੇ ਆਏ, ਤਾਂ ਅੱਜ ਔਰਤਾਂ ਨੌਕਰੀਆਂ ਤੇ ਨੇ, ਜ਼ਮੀਨ ਉਹਨਾਂ ਦੇ ਨਾਂ ਤੇ ਆ, ਦੁਬਾਰਾ ਸ਼ਾਦੀ ਕਰਵਾ ਸਕਦੀਆਂ ਨੇ, ਮਾਨ ਸਨਮਾਨ ਦੀ ਜ਼ਿੰਦਗੀ ਜੀਂਦੀਆਂ ਨੇ। ਕਲਪਨਾ ਚਾਵਲਾ, ਸੁਨੀਤਾ ਵਿਲੀਅਮ ਵਰਗੀਆਂ ਔਰਤਾਂ ਅੰਤਰਿਕਸ਼ ਦੇ ਵਿੱਚ ਖੋਜਾਂ ਕਰਕੇ ਆਈਆਂ। ਇੰਦਰਾ ਗਾਂਧੀ ਜਦੋਂ ਦੇਸ਼ ਦੀ ਪ੍ਰਧਾਨ ਮੰਤਰੀ ਬਣਦੀ, ਉਹਨੂੰ ਕਿਹਾ, ਤੁਸੀਂ ਇਹਦਾ ਸ਼੍ਰੇਅ ਕਿਹਨੂੰ ਦੇਣਾ? ਤਾਂ ਉਹ ਕਹਿੰਦੇ, ਅਗਰ ਮੈਂ ਇੱਕ ਔਰਤ ਜਿਹਨੂੰ ਪੈਰਾਂ ਦੀ ਜੁੱਤੀ ਕਿਹਾ ਗਿਆ, ਪੜ੍ਹਨ ਦੀ ਆਜ਼ਾਦੀ ਨਹੀਂ, ਅਗਰ ਮੈਂ ਇਸ ਦੇਸ਼ ਦੀ ਪ੍ਰਧਾਨ ਮੰਤਰੀ ਬਣੀ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਬਣੀ ਆ। ਮਹਿਲਾਵਾਂ ਨੂੰ ਹਿੰਦੂ ਕੋਡ ਬਿੱਲ ਪੜ੍ਹਨਾ ਚਾਹੀਦਾ। ਇੱਕ ਮੂਵੀ ਲੱਗ ਰਹੀ ਸਿਨੇਮਾ ਦੇ ਵਿੱਚ, ਜੋਤੀਬਾ ਫੁੱਲੇ ਤੇ ਮਾਤਾ ਸਾਵਿਤਰੀ ਬਾਈ ਫੁੱਲੇ ਤੇ ਆਧਾਰਿਤ, ਤਾਂ ਬਹੁਤ ਵਿਰੋਧ ਹੋਇਆ ਆ। ਸਿਨੇਮਾ ਹਾਲ ਉਰੇ ਥੋੜੇ ਸੁਨਾਮ ਦੇ ਨੇੜੇ ਪਾਤੜਾਂ, ਕੱਲ੍ਹ ਦਾ ਵੀ ਸ਼ੋਅ ਹੈਗਾ ਪਾਤੜਾਂ, ਕੱਲ੍ਹ ਸ਼ੋਅ ਸੀ, ਹਾਊਸਫੁੱਲ ਰਿਹਾ ਆ, ਲੋਕਾਂ ਨੂੰ ਬਾਹਰ ਜਾਣਾ ਪਿਆ ਆ। ਸਾਵਿਤਰੀ ਬਾਈ ਫੁੱਲੇ ਅਗਰ ਔਰਤਾਂ ਨੂੰ ਕੋਈ ਸਿੱਖਿਆ ਦੇਣ ਵਾਲੀ ਲੇਡੀਜ਼ ਕੋਈ ਹੋਈ ਆ, ਅਗਰ ਕੋਈ ਦੇਵੀ ਸਭ ਤੋਂ ਵੱਡੀ ਹੋਈ ਆ, ਤਾਂ ਸਾਵਿਤਰੀ ਬਾਈ ਫੁੱਲੇ ਹੋਈ ਆ, ਜਿਹੜੀ ਬੀਸੀ ਸਮਾਜ ਚੋਂ ਸੀ। ਬੀਸੀ ਸਮਾਜ ਨੂੰ ਵੀ ਪੜ੍ਹਨਾ ਚਾਹੀਦਾ ਆ। ਗੱਲ ਕਾਸਟ ਦੀ ਨਹੀਂ, ਗੱਲ ਧਰਮ ਦੀ ਨਹੀਂ, ਗੱਲ ਸਮਾਨਤਾ ਦੀ ਤੇ ਕਿਹਨਾਂ ਨੇ ਸਾਡੇ ਲਈ ਲੜਾਈ ਲੜੀ ਆ, ਉਹਨਾਂ ਦੀ ਹੋਣੀ ਚਾਹੀਦੀ ਆ। ਇਸ ਕਰਕੇ ਸਿਨੇਮਾ ਹਾਲ ਦੇ ਵਿੱਚ ਮੂਵੀ ਲੱਗੀ ਆ ਫੂਲੇ, ਰਿਲੀਜ਼ ਨਹੀਂ ਹੋਣ ਦਿੱਤੀ, ਬੜੇ ਧਰਨੇ ਦੇ ਬਾਵਜੂਦ ਰਿਲੀਜ਼ ਹੋਈ ਆ। ਸੈਂਸਰ ਬੋਰਡ ਦੁਆਰਾ ਕਈ ਸੀਨ ਕੱਟੇ ਗਏ ਆ। ਮੂਵੀ ਨੂੰ ਦੇਖ ਕੇ ਆਓ ਕਿਵੇਂ ਜੋਤੀਬਾ ਫੁੱਲੇ ਤੇ ਸਾਵਿਤਰੀ ਬਾਈ ਫੁੱਲੇ ਨੇ ਜਿਹੜਾ ਆ ਮਹਿਲਾਵਾਂ ਨੂੰ ਤੇ ਗਰੀਬਾਂ ਨੂੰ ਹੱਕ ਦਿਵਾਉਣ ਦੇ ਲਈ, ਐਜੂਕੇਸ਼ਨ ਦਿਵਾਉਣ ਦੇ ਲਈ, ਕਿਉਂਕਿ ਐਜੂਕੇਸ਼ਨ ਕਿਉਂ? ਜੋਤੀਬਾ ਫੁੱਲੇ ਨੇ ਕਿਹਾ, ਇਹ ਲੋਕ ਗਰੀਬ ਕਿਉਂ ਆ, ਪੜ੍ਹਨ ਦੀ ਆਜ਼ਾਦੀ ਕਿਉਂ ਨਹੀਂ ਆ, ਇਹਨਾਂ ਦੀ ਜ਼ਿੰਦਗੀ ਜਾਨਵਰਾਂ ਤੋਂ ਬਦਤਰ ਕਿਉਂ ਆ? ਉਹਨਾਂ ਨੇ ਇੱਕ ਗੱਲ ਕੱਢੀ, ਇਹ ਇਸ ਕਰਕੇ ਆ ਕਿਉਂਕਿ ਇਹਨਾਂ ਨੂੰ ਬਰਾਬਰ ਦੀ ਐਜੂਕੇਸ਼ਨ ਨਹੀਂ ਮਿਲੀ। ਜੋਤੀਬਾ ਫੁੱਲੇ ਕਹਿੰਦੇ, ਵਿੱਦਿਆ ਬਿਨਾ ਮਤੀ ਗਈ, ਮਤੀ ਬਿਨਾ ਨੀਤੀ ਗਈ, ਨੀਤੀ ਬਿਨਾ ਗਤੀ ਗਈ ਤੇ ਗਤੀ ਬਿਨਾ ਧਨ ਗਿਆ। ਤੇ ਜਿਹਦੇ ਕੋਲੇ ਧਨ ਨਹੀਂ ਹੁੰਦਾ, ਉਹ ਗਲੀਆਂ 'ਚ ਠੋਕਰਾਂ ਖਾਂਦਾ ਫਿਰਦਾ। ਜਿਹਦੇ ਕੋਲੇ ਧਨ ਨਹੀਂ ਹੁੰਦਾ, ਉਹਨਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਨਹੀਂ ਪੜ੍ਹਦੇ, ਸਰਕਾਰੀ ਸਕੂਲਾਂ 'ਚ ਪੜ੍ਹਦੇ ਆ। ਤੇ ਸਰਕਾਰੀ ਸਕੂਲਾਂ ਦੇ ਵਿੱਚ ਤਾਲੇ ਲੱਗਣ ਵਾਲੇ ਹੋ ਗਏ ਆ, ਕਿਉਂਕਿ ਤੁਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚੋਂ ਹਟਾ ਕੇ ਪ੍ਰਾਈਵੇਟਾਂ 'ਚ ਲਾਣਾ ਸ਼ੁਰੂ ਕਰ ਦਿੱਤਾ ਆ। ਨਈ ਐਜੂਕੇਸ਼ਨ ਪਾਲਿਸੀ ਜਿਹੜੀ ਆ ਰਹੀ ਆ, ਉਹਦੇ ਥਰੂ ਸਰਕਾਰੀ ਸਕੂਲ ਬੰਦ ਹੋ ਜਾਣੇ ਆ ਤੇ ਗਰੀਬ ਤਾਂ ਬੜਾ ਦੂਰ ਹੋ ਜਾਊਗਾ ਐਜੂਕੇਸ਼ਨ ਤੋਂ। ਕਿਵੇਂ ਐਜੂਕੇਸ਼ਨ ਲਊ, ਕਦੀ ਸੋਚਿਆ? ਜਿਹੜਾ ਬਾਬਾ ਸਾਹਿਬ ਬਰਾਬਰ ਦੀ ਐਜੂਕੇਸ਼ਨ ਦੀ ਗੱਲ ਕਰਦਾ, ਜਿਹੜੇ ਸਾਡੇ ਮਹਾਂਪੁਰਸ਼ ਸਮਾਨਤਾ ਦੀ ਗੱਲ ਕਰਦੇ, ਗੁਰੂ ਰਵਿਦਾਸ ਜੀ ਕਹਿੰਦੇ, "ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੈਂ, ਰੈਦਾਸ ਰਹੈ ਪ੍ਰਸੰਨ।" ਕਿੱਥੇ ਸਮਾਨਤਾ ਦੀ ਗੱਲ ਰਹਿ ਗਈ? ਇਹ ਕਿਉਂ ਹੋਇਆ? ਸਤਸੰਗ ਸੁਣਨਾ ਵਧੀਆ ਗੱਲ ਆ, ਸਤਸੰਗ ਚੋਂ ਖਾਨੇ ਦੇ ਵਿੱਚ ਕੁਝ ਪਾ ਕੇ ਜਾਣਾ ਆ। ਆਪਣੇ ਬੱਚੇ ਜਿਹੜੇ ਨੌਜਵਾਨ ਆ, ਬਾਬਾ ਸਾਹਿਬ ਕਹਿੰਦੇ, ਮੈਨੂੰ ਪੜ੍ਹੇ ਲਿਖਿਆਂ ਨੇ ਧੋਖਾ ਦਿੱਤਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਆ ਕਿ ਅੱਜ ਵੀ ਜੇ ਬਾਬਾ ਸਾਹਿਬ ਨੂੰ ਧੋਖਾ ਦੇ ਰਹੇ ਆ, ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਦੇ ਰਹੇ ਆ। ਕਾਲਜ ਯੂਨੀਵਰਸਿਟੀਆਂ 'ਚ ਜਾਂਦੇ ਆ, ਸਕਾਲਰਸ਼ਿਪ ਉਹਨਾਂ ਨੂੰ ਚਾਹੀਦੀ ਆ, ਸਰਟੀਫਿਕੇਟ ਦੇ ਨਾਂ ਤੇ ਸਕਾਲਰਸ਼ਿਪ ਲੈ ਲੈਂਦੇ ਆ, ਪਰ ਜਦੋਂ ਉਹਨਾਂ ਦੇ ਹੱਕ ਅਧਿਕਾਰਾਂ ਦੀ ਗੱਲ ਆਉਂਦੀ ਆ, ਉਹਨਾਂ ਦੇ ਪ੍ਰਚਾਰ ਕਰਨ ਦੀ ਜਦੋਂ ਗੱਲ ਆਉਂਦੀ ਆ, ਸਭ ਤੋਂ ਮੂਹਰੇ ਨਜ਼ਰ ਆਉਂਦੇ ਆ, ਸਭ ਤੋਂ ਪਿੱਛੇ ਉਹ ਲੋਕ ਨਜ਼ਰ ਆਉਂਦੇ ਆ। ਅਸੀਂ ਲੋਕ ਸਿਰਫ ਟੀਵੀ ਤੇ ਚੈਨਲ ਔਨ ਕਰਦੇ ਆ, ਮੋਬਾਈਲ ਔਨ ਕਰਦੇ ਆ, ਸਾਡੇ ਸਟੇਟਸ ਨਹੀਂ ਮੁੱਕਦੇ, ਸਾਡਾ ਮਾਡਰਨ ਕਲਚਰ ਨਹੀਂ ਮੁੱਕਦਾ, ਸਾਡੀ ਐਕਟੀਵਿਟੀਆਂ ਉਵੇਂ ਦੀਆਂ ਹੋ ਚੁੱਕੀਆਂ ਆ। ਕਿਉਂ ਹੋਇਆ ਇਹ? ਇਹ ਵਿਚਾਰਧਾਰਾ ਨਹੀਂ ਆ। ਇਹ ਜਿਹੜਾ ਤੁਸੀਂ ਨੌਜਵਾਨ ਸਟੂਡੈਂਟਸ ਅੱਜ ਕੰਮ ਕਰ ਰਹੇ ਆ, ਜਿਹੜਾ ਮਾਡਰਨ ਕਲਚਰ ਨੂੰ ਤੁਸੀਂ ਐਕਸੈਪਟ ਕਰਦੇ ਆ, ਇਹਨੂੰ ਆਪਣੇ ਅਪਣਾ ਰਹੇ ਆ, ਸਾਡੇ ਸਟੂਡੈਂਟਸ ਦੀ ਜਿਹੜੀ ਕਮੀ ਆ, ਇਹ ਤੁਸੀਂ ਨਲਾਇਕੀ ਲਾ ਲਓ ਆਪਣੀ, ਇਹਦੇ ਸਾਈਡ ਇਫੈਕਟ ਸਾਨੂੰ ਜਿਹੜੇ ਸਾਡੇ ਤੋਂ ਛੋਟੇ ਬੱਚੇ ਆ, ਉਹਨਾਂ 'ਚ ਦੇਖਣ ਨੂੰ ਮਿਲਣੇ ਆ। ਇਸ ਕਰਕੇ ਆ ਮੋਬਾਈਲਾਂ ਨੂੰ ਥੋੜ੍ਹਾ ਜਿਹਾ ਹਟ ਕੇ ਅਸੀਂ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰੀਏ, ਕਿਉਂਕਿ ਸਾਡੀ ਇੱਕ ਆਰਗੇਨਾਈਜੇਸ਼ਨ ਹੈ Dr. Ambedkar Student Front of India। ਤੁਹਾਡੀ ਜਦੋਂ ਸਕਾਲਰਸ਼ਿਪ ਦੇ ਜਿੰਨੇ ਇਸ਼ੂ ਹੋਏ, ਸਾਨੂੰ ਪਤਾ ਕਿਵੇਂ ਲੜ ਕੇ ਤੁਹਾਡੇ ਬੱਚਿਆਂ ਦੀਆਂ ਸਕਾਲਰਸ਼ਿਪਾਂ ਤੁਹਾਡੇ ਖਾਤਿਆਂ 'ਚ ਪਵਾਈਆਂ। 6 ਸਾਲ ਤੋਂ ਤੁਹਾਡੇ ਰਿਜ਼ਲਟ ਕਲੀਅਰ ਨਹੀਂ ਹੋਏ। 6 ਸਾਲ ਬਾਅਦ ਅਸੀਂ Dean Welfare Education Department Chandigarh, Dean College Section, VC, ਪਤਾ ਨਹੀਂ ਕਿਹੜੇ ਕਿਹੜੇ ਡਿਪਾਰਟਮੈਂਟ ਨੂੰ ਮਿਲ ਕੇ ਬੱਚਿਆਂ ਦੇ RLF clear ਕਰਵਾਏ ਆ, ਤਾਂ ਕਿ ਇਹਨਾਂ ਨੂੰ ਨੌਕਰੀਆਂ ਮਿਲ ਜਾਣ, ਇਹਨਾਂ ਦੇ DMC clear ਹੋ ਜਾਣ। ਲੜਨਾ ਕਿਹਨੇ ਆ? ਇਹ ਸਮਾਗਮ ਤੋਂ ਸਾਨੂੰ ਸੇਧ ਲੈ ਕੇ ਜਾਣੀ ਆ। ਗੁਰੂ ਰਵਿਦਾਸ ਜੀ ਦੇ ਸਾਨੂੰ ਜਿਹੜੇ ਉਹਨਾਂ ਦੇ ਲੋਕਾਂ ਨੇ PhD ਕਰਤੀ, ਫੋਰਨ ਦੇ ਲੋਕ ਗੁਰੂ ਰਵਿਦਾਸ ਦੇ ਉੱਪਰ PhD ਕਰ ਚੁੱਕੇ ਆ। PhD ਸੋਚਣ ਦੀ ਗੱਲ ਆ, PhD ਕਰੇ ਹੋਏ ਦੇ ਅੱਗੇ ਡਾਕਟਰ ਲੱਗਦਾ ਹੁੰਦਾ। ਤੁਸੀਂ ਕਰੀ ਕਿਸੇ ਨੇ PhD Guru Ravidas ਦੇ ਨਾਂ ਤੇ? ਕਿੰਨੇ ਆ ਜਿਹੜੇ ਗੁਰੂ ਰਵਿਦਾਸ ਨੂੰ ਮੰਨਦੇ ਆ? ਹੱਥ ਖੜੇ ਕਰਿਓ ਇੱਕ ਵਾਰੀ। ਸਾਰੇ ਹੀ ਜਾਣਦੇ ਕਿੰਨੇ ਆ? ਜਾਣਦੇ ਕਿੰਨੇ ਆ? ਹਾਂ, ਮੈਂ ਪੁੱਛੂੰਗਾ, ਜਾਣਦੇ ਕਿੰਨੇ ਆ? ਸਾਰਿਆਂ ਦੇ ਹੱਥ ਨੀਚੇ ਹੋ ਗਏ ਨਾ? ਜੇ ਤੁਸੀਂ ਜਾਣਿਆ ਹੁੰਦਾ ਗੁਰੂ ਰਵਿਦਾਸ ਜੀ ਨੂੰ, ਤਾਂ ਅੱਜ ਤੁਹਾਡੇ ਘਰੋਂ ਕੋਈ ਕੁੜੀ ਜਾਂ ਕੋਈ ਤੁਹਾਡਾ ਬੇਟਾ ਅੱਜ PhD ਕਰਕੇ ਡਾਕਟਰ ਲੱਗਿਆ ਹੋਣਾ ਸੀਗਾ, ਕਿਤੇ ਵੱਡਾ ਪ੍ਰੋਫੈਸਰ। 2.5-3 ਲੱਖ ਘਰੇ ਆਉਂਦੇ ਤੇ ਜਿਹੜਾ 4 ਫੁੱਟ ਦਾ ਦਰਵਾਜ਼ਾ 10 ਫੁੱਟ ਦਾ ਹੋ ਜਾਣਾ ਸੀਗਾ, ਕੋਠੀ ਸ਼ਹਿਰ ਦੇ ਵਿੱਚ ਪੈ ਜਾਣੀ ਸੀ। ਕਿਉਂ?
ਗੁਰੂ ਰਵਿਦਾਸ ਜੀ ਨੂੰ ਸਾਨੂੰ ਜਾਣਨਾ ਪੈਣਾ ਆ, ਕਬੀਰ ਸਾਹਿਬ ਨੂੰ ਜਾਣਨਾ ਪੈਣਾ ਆ, ਜੋਤੀਬਾ ਫੁੱਲੇ ਨੂੰ ਜਾਣਨਾ ਪੈਣਾ ਆ, ਭਗਵਾਨ ਵਾਲਮੀਕ ਜੀ ਜਾਣਨਾ ਪੈਣਾ ਆ। ਜਦੋਂ ਤੱਕ ਤੁਸੀਂ ਨਹੀਂ ਜਾਣਦੇ, ਤੁਸੀਂ ਇੱਥੇ ਰਹਿਣਾ। ਜੇ ਤੁਸੀਂ ਉੱਡਣਾ ਉੱਪਰਲੀਆਂ ਹਵਾਵਾਂ 'ਚ, ਜੇ ਆਪਣੇ ਬੱਚਿਆਂ ਨੂੰ ਕਾਮਯਾਬ ਕਰਨਾ, ਉਹਨਾਂ ਨੂੰ ਜਾਣਨਾ ਪੈਣਾ ਤੇ ਉਹਨਾਂ ਨੂੰ ਪੜ੍ਹਨਾ ਪੈਣਾ। ਇਸ ਕਰਕੇ ਮੇਰੇ ਨਾਲ ਮੇਰਾ ਛੋਟਾ ਭਰਾ ਗਗਨਦੀਪ, ਜਿਹੜਾ ਹੁਣ ਅਸੀਂ ਸਟੇਟ ਪੰਜਾਬ ਦਾ ਪ੍ਰੈਜ਼ੀਡੈਂਟ ਵੀ ਲਾਇਆ ਆ। ਕਈ ਸਟੂਡੈਂਟਸ ਪੰਜਾਬੀ ਯੂਨੀਵਰਸਿਟੀ 'ਚ ਗਏ ਵੀ ਹੋਣੇ, ਉੱਥੇ ਵੀ ਅਸੀਂ ਵੱਡੇ ਪ੍ਰੋਗਰਾਮ ਕਰਦੇ ਹਾਂ ਬਾਬਾ ਸਾਹਿਬ ਦੇ ਨਾਮ ਤੇ, ਤਾਂ ਕਿ ਲੋਕਾਂ ਨੂੰ ਬਾਬਾ ਸਾਹਿਬ ਦੀ ਆਈਡੀਓਲੋਜੀ ਦਾ ਪਤਾ ਲੱਗੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਕਹਿੰਦਾ, ਇਹ ਨਾ ਸੋਚੋ ਸੰਵਿਧਾਨ ਮੈਂ ਇਕੱਲਾ ਇੱਕ ਸਮਾਜ ਲਈ ਲਿਖਿਆ ਆ। ਜੇ ਕਿਸੇ ਨੂੰ ਲੱਗਦਾ ਹੈ ਮੈਂ ਇੱਕ ਸਮਾਜ ਲਈ ਲਿਖਿਆ ਆ, ਤਾਂ ਸੰਵਿਧਾਨ ਨੂੰ ਪੜ੍ਹ ਕੇ ਦੇਖ ਲਿਓ, ਸ਼ਾਇਦ ਉਹਨਾਂ ਦੇ ਮਤਭੇਦ ਦੂਰ ਹੋ ਜਾਣ। ਇਸ ਕਰਕੇ ਸਾਥੀਓ, ਬਾਬਾ ਸਾਹਿਬ ਨੂੰ ਪੜ੍ਹੋ, ਜੋਤੀਬਾ ਫੁੱਲੇ ਨੂੰ ਪੜ੍ਹੋ। ਸਾਨੂੰ ਜਦ ਤੱਕ ਅਸੀਂ ਇਕੁਅਲ ਦੀ ਭਾਵਨਾ, ਸਮਾਨਤਾ ਦੀ ਭਾਵਨਾ ਨਹੀਂ ਲੈ ਕੇ ਚੱਲਾਂਗੇ, ਅਸੀਂ ਇੱਕ ਨਹੀਂ ਹੋ ਸਕਦੇ। ਉੱਪਰੋਂ ਗੇਮਾਂ ਖੇਡੀਆਂ ਜਾਂਦੀਆਂ ਮਨੁਵਾਦੀ ਸਿਸਟਮ ਦੁਆਰਾ, ਅਸੀਂ ਉਸ ਮਨੁਵਾਦੀ ਸਿਸਟਮ ਦੀ ਜਿਹੜੀ ਚਾਲਾਂ ਹੈ, ਉਹਦੇ ਵਿੱਚ ਆ ਕੇ ਇੱਕ ਦੂਜੇ ਦੇ ਉੱਪਰ ਬਲੇਮ ਲਾਉਣਾ ਸ਼ੁਰੂ ਕਰ ਦਿੰਦੇ ਆ। ਇਸ ਵਿੱਚ ਕੋਈ ਦੋ ਰਾਏ ਨਹੀਂ ਹੈ ਸਾਥੀਓ, ਦੁਨੀਆ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਕੋਲੰਬੀਆ ਯੂਨੀਵਰਸਿਟੀ ਆ, ਜਿਹੜੀ ਅਮਰੀਕਾ ਦੇ ਵਿੱਚ ਆ। ਉਹਨਾਂ ਲੋਕਾਂ ਨੇ ਪੂਰੇ ਆਲ ਵਰਲਡ ਦਾ, ਸੰਸਾਰ ਦਾ ਸਰਵੇ ਕੀਤਾ ਕਿ ਦੁਨੀਆ ਦੇ ਵਿੱਚ ਐਂ ਦੱਸੋ, ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਇਨਸਾਨ ਕੌਣ, ਕੁਰਬਾਨੀ ਕਿਹਨੇ ਦਿੱਤੀ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ, ਸਭ ਤੋਂ ਜ਼ਿਆਦਾ ਕਿਤਾਬਾਂ ਕਿਹਦੇ ਕੋਲ, ਸਭ ਤੋਂ ਜ਼ਿਆਦਾ ਸਮਾਜ ਲਈ ਕੰਮ ਕਿਹਨੇ ਕਰਿਆ, ਦੇਸ਼ ਲਈ ਕੰਮ ਕਿਹਨੇ ਕਰਿਆ। ਤਾਂ 100 ਵਿਅਕਤੀਆਂ ਦੀ ਲਿਸਟ ਜਾਰੀ ਹੋਈ ਪੂਰੇ ਆਲ ਵਰਲਡ, ਪੂਰੇ ਸੰਸਾਰ ਦੀ। ਤਾਂ ਬੜੀ ਪ੍ਰਾਊਡ ਦੀ ਗੱਲ ਆ, ਇਸ ਭਾਰਤ ਦੀ ਧਰਤੀ 'ਚੋਂ ਜੰਮਿਆ, ਇੱਕ ਗਰੀਬ ਸਮਾਜ 'ਚੋਂ ਜੰਮਿਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਉਹਨਾਂ 100 ਵਿਅਕਤੀਆਂ ਦੀ ਲਿਸਟ 'ਚੋਂ ਪਹਿਲੇ ਨੰਬਰ ਤੇ ਆਇਆ, ਪਹਿਲੇ ਨੰਬਰ ਤੇ। ਤੇ ਉਸ ਸਮੇਂ ਬਰਾਕ ਓਬਾਮਾ ਰਾਸ਼ਟਰਪਤੀ, ਦੁਨੀਆ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਕੋਲੰਬੀਆ ਯੂਨੀਵਰਸਿਟੀ ਦੇ ਮੇਨ ਗੇਟ ਤੇ ਬਾਬਾ ਸਾਹਿਬ ਦੀ ਪ੍ਰਤਿਮਾ ਲਾਈ ਤੇ ਨੀਚੇ ਲਿਖਤਾ, ਸਿੰਬਲ ਆਫ the knowledge, ਗਿਆਨ ਦਾ ਪ੍ਰਤੀਕ। ਏਡੇ ਏਡੇ ਖਿਤਾਬ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਮਿਲਦੇ ਆ। ਭਾਰਤ ਦੇਸ਼ ਤੋਂ ਬਾਬਾ ਸਾਹਿਬ ਜਨਮਿਆ ਆ ਤੇ ਬਾਬਾ ਸਾਹਿਬ ਦੀਆਂ ਮੂਰਤੀਆਂ ਤੋੜ ਦਿੱਤੀਆਂ ਜਾਂਦੀਆਂ ਭਾਰਤ ਦੇ ਵਿੱਚ। ਬਾਹਰਲੇ ਲੋਕ ਸਲੂਟ ਕਰਦੇ ਆ। ਕਿਉਂ? ਕਿਉਂਕਿ ਸਾਨੂੰ ਪੜ੍ਹਨਾ ਪੈਣਾ ਆ। ਜਦ ਤੱਕ ਤੁਸੀਂ ਆਪਣੇ ਪਿਓ ਨੂੰ ਪਿਓ ਜੀ, ਪਿਤਾ ਜੀ, ਡੈਡੀ ਜੀ ਨਹੀਂ ਕਹੋਗੇ, ਤਾਂ ਤਾਇਆ ਜੀ, ਚਾਚਾ ਜੀ ਕਹਿਣ ਵਾਲਾ ਕੋਈ ਨਹੀਂ ਹੋਣਾ। ਇਸ ਕਰਕੇ ਮੇਰੀ ਬੇਨਤੀ ਆ ਕਿ ਜਦੋਂ ਐਵੇਂ ਦੇ ਸਮਾਗਮ ਹੁੰਦੇ ਆ, ਸੋਣਾ ਸਾਨੇ ਡੇਲੀ ਆ, 5000 ਸਾਲ ਤੋਂ ਸੋਈ ਰਹੇ ਆ, ਸਾਨੂੰ ਜਾਗਣਾ ਕਦੋਂ ਆਗਾ? ਜੇ ਅਸੀਂ ਜਾਗਾਂਗੇ, ਸਾਡੇ ਬੱਚਿਆਂ ਨੇ ਜਾਗਣਾ ਆ। ਟੀਵੀਆਂ ਨੂੰ ਥੋੜਾ ਸਾਈਡ 'ਚ ਕਰਕੇ, ਉਹ ਕਲਚਰ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਨੂੰ ਨਹੀਂ ਸੇਧ ਦੇ ਰਿਹਾ ਹੈਗਾ।
ਕਿਤਾਬਾਂ ਨਾਲ ਜੁੜੀਏ ਆਪਾਂ, ਬਹੁਜਨ ਵਿਚਾਰਧਾਰਾ ਨਾਲ ਜੁੜੀਏ, ਸਾਡੇ ਮਹਾਪੁਰਸ਼ਾਂ ਨਾਲ ਜੁੜੀਏ। ਜਿੱਡਾ ਸਮਾਗਮ ਹੋਇਆ ਆ, ਇਹ ਸਮਾਗਮ ਐਂ ਨਹੀਂ ਹੋਇਆ। ਜਿੰਨਾ ਸਾਡੇ ਮਹਾਤਮਾ ਜੀ ਨੇ, ਜਿੰਨਾ ਸਾਡੇ ਸੰਤਾਂ ਨੇ, ਜਿੰਨੇ ਉਰੇ ਦੀ ਕਮੇਟੀ ਆ, ਉਹਨਾਂ ਨੇ ਕਿੰਨੇ ਦਿਨਾਂ ਦੀ ਟੈਨਸ਼ਨ ਉਹਨਾਂ ਦੇ ਦਿਮਾਗਾਂ 'ਚ ਹੋਣੀ ਆ, ਕਿਵੇਂ ਉਹਨਾਂ ਨੇ ਪੈਸਾ ਅਰੇਂਜ ਕਰਿਆ ਹੋਣਾ, ਕਿਵੇਂ ਪਿੰਡ ਵਾਲਿਆਂ ਨੇ ਸਹਿਯੋਗ ਕਰਿਆ ਹੋਣਾ। ਸੋਚਿਆ? ਅਸੀਂ ਤਾਂ ਆ ਕੇ ਲੰਗਰ ਖਾ ਲਿਆ, ਬਸ ਬੈਠ ਕੇ ਸੁਣ ਲਿਆ, ਇਹੀ ਕਰਿਆ ਨਾ। ਉਹਨਾਂ ਨੇ ਕਿਵੇਂ ਮੈਨੇਜਮੈਂਟ ਕਰੀ ਹੋਣੀ, ਸੋਚ ਕੇ ਦੇਖਿਆ ਸਭ ਨੇ? ਜਿਹੜਾ ਮੈਨੇਜਮੈਂਟ ਕਰਦਾ ਉਹਨੂੰ ਪੁੱਛੋ। ਸੰਤ ਜੀ ਬੈਠੇ ਆ, ਉਮਰ ਇੰਨੀ ਹੋ ਚੁੱਕੀ, ਐਡਾ ਵੱਡਾ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਅੱਜ ਦੇ ਨੌਜਵਾਨ ਤਾਂ 10 ਮੁੰਡਿਆਂ ਨੂੰ ਇਕੱਠੇ ਨਹੀਂ ਕਰ ਸਕਦੇ। ਇਸ ਕਰਕੇ ਆਹ ਪ੍ਰੋਗਰਾਮ ਬਹੁਤ ਮੁਸ਼ਕਲ ਨਾਲ ਹੋਇਆ ਆ, ਤਾਂ ਸਭ ਦੀ ਇਹ ਵੀ ਜ਼ਿੰਮੇਵਾਰੀ ਬਣਦੀ ਆ ਕਿ ਇੱਥੇ ਸਹਿਯੋਗ ਜ਼ਰੂਰ ਦੇ ਕੇ ਜਾਣਾ ਚਾਹੀਦਾ ਆ ਤੁਹਾਨੂੰ, ਚਾਹੇ 10 ਰੁਪਏ ਦਾ ਦਿਓ, ਚਾਹੇ 100 ਰੁਪਏ ਦਾ ਦਿਓ। ਜਿਹੜੇ ਸਾਡੇ ਇੱਕ ਡਾਕਟਰ ਸਾਹਿਬ ਆਏ ਨੇ ਏਮਜ਼ ਹਸਪੀਟਲ ਚੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਮੇਰੀ ਇੱਕ ਹੋਰ ਬੇਨਤੀ ਆ ਕਿ ਸਾਡੀ ਇੱਕ ਸਟਾਲ ਲੱਗੀ ਆ, Dr. Ambedkar Student Front of India ਸਾਡੀ ਆਰਗੇਨਾਈਜੇਸ਼ਨ ਆ, ਉੱਥੇ ਬੁੱਕਸ ਵਗੈਰਾ ਰੱਖੀਆਂ ਆ। ਪਲੀਜ਼ ਉਹ ਇੱਕ ਬਾਕਸ ਜ਼ਰੂਰ ਰੱਖਿਓ। ਕਿਉਂ? ਕਿਉਂਕਿ ਤੁਹਾਡੇ ਘਰਾਂ ਦੇ ਵਿੱਚ ਜੇ ਬੁੱਕਸ ਹੋਊਗੀ, ਤੁਸੀਂ ਜਦੋਂ ਬੁੱਕਸ ਪੜ੍ਹੋਗੇ, ਤੁਹਾਨੂੰ ਦੇਖ ਕੇ ਤੁਹਾਡਾ ਬੱਚਾ ਬੁੱਕਸ ਪੜ੍ਹੂਗਾ। ਜੇ ਤੁਸੀਂ ਮੋਬਾਈਲ ਚਲਾਓਗੇ, ਤੁਹਾਨੂੰ ਦੇਖ ਕੇ ਤੁਹਾਡਾ ਬੱਚਾ ਮੋਬਾਈਲ ਚਲਾਊਗਾ। ਇੱਕ ਨਾਲ ਤੁਹਾਡੇ ਬੱਚੇ ਦੀ ਜ਼ਿੰਦਗੀ ਖਰਾਬ ਹੋਣੀ ਆ, ਇੱਕ ਨਾਲ ਤੁਹਾਡੇ ਬੱਚੇ ਦੀ ਜ਼ਿੰਦਗੀ ਸਵਰਨੀ ਆ। ਤਾਂ ਬਹੁਤ ਬਹੁਤ ਧੰਨਵਾਦ, ਸਮਾਂ ਕਾਫੀ ਲੈ ਚੁੱਕਿਆ, ਮਾਫੀ ਚਾਹੁੰਦਾ। ਤੇ ਪਲੀਜ਼ ਮੇਰੀ ਇਹੀ ਬੇਨਤੀ ਹੈ ਲਾਸਟ ਦੇ ਵਿੱਚ ਕਿ ਬਾਬਾ ਸਾਹਿਬ ਨੂੰ ਪੜ੍ਹੋ ਤੇ ਆਪਣੇ ਜਿਹੜੇ ਬੱਚੇ ਆ ਉਹਨਾਂ ਨੂੰ ਬਾਬਾ ਸਾਹਿਬ ਦੇ ਨਾਲ ਜੋੜੋ। ਆਪਣੇ ਬੱਚੇ ਨੂੰ ਜ਼ਿੰਦਗੀ ਨੂੰ ਜਿੰਨਾ ਬਚਾ ਸਕਦੇ ਆ, ਤੁਹਾਡੇ ਹੱਥ 'ਚ ਆ। ਲਾਸਟ 'ਚ ਮੇਰੀ ਦੋ ਲਾਈਨਾਂ कि मुझे तो ये सम्मान भी तेरे संविधान से मिला, मुझे तो ये सम्मान भी तेरे संविधान से मिला। बाबा साहब, मुझे ये मान सम्मान, ये जिंदगी तेरे संविधान से मिली। दुनिया को मिला होगा मुकद्दर किसी भगवान से, दुनिया को मिला होगा मुकद्दर किसी भगवान से। बाबा साहब, मुझे तो मुकद्दर भी तेरे संविधान से मिला। बाबा साहब, मुझे तो मुकद्दर भी तेरे संविधान से मिला। ਜੈ ਭੀਮ।
ਜੈ ਭਾਰਤ।
ਹਾਂਜੀ, ਜੈ ਭੀਮ, ਜੈ ਭਾਰਤ, ਜੈ ਸਾਹਿਬ ਕਾਂਸ਼ੀ ਰਾਮ। Thank you so much.